ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਭ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਕੱਲ੍ਹ ਭੈਣਾਂ ਨੇ ਮੈਥੋਂ ਗੀਤ ਨਹੀਂ ਪਾਇਆ ਗਿਆ ਤੇ ਕਹਿੰਦੇ ਤੁਸੀਂ ਗੀਤ ਨਹੀਂ ਪਾਇਆ, ਤੇ ਲਓ ਮੈਂ ਹਾਜ਼ਰ ਹਾਂ। ਮੈਨੂੰ ਪਤਾ ਤੁਸੀਂ ਮੈਨੂੰ ਯਾਦ ਕਰਦੀਆਂ ਸੀ ਤੇ ਮੈਂ ਕੱਲ੍ਹ ਕੋਈ ਮੇਰੀ ਮਜਬੂਰੀ ਸੀ, ਮੈਂ ਬਾਹਰ ਗਈ ਹੋਈ ਸੀ। ਤੇ ਲਓ ਅੱਜ ਮੈਂ ਤੁਹਾਨੂੰ ਫਿਰ ਬਹੁਤ ਹੀ ਪਿਆਰਾ ਤੇ ਭਾਵੁਕ ਕਰ ਦੇਣ ਵਾਲਾ ਤੁਹਾਨੂੰ ਗੀਤ ਸੁਣਾਉਂਗੀ। ਇਹ ਗੀਤ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਜੇ ਕਿਤੇ ਸੁਣਿਆ ਹੋਊ ਤਾਂ ਮੇਰੇ ਕੋਲੋਂ ਹੀ ਸੁਣਿਆ ਹੋਊਗਾ, ਹੈ ਨਾ। ਜਦ ਮੈਂ ਛੋਟੀ ਸੀ ਨਾ, ਜਦ ਮੈਂ ਇਹ ਗੀਤ ਸਕੂਲ 'ਚ ਗਾਇਆ ਕਰਦੀ ਸੀ। ਤੇ 1962 ਦੀ ਜੰਗ ਵੇਲੇ ਦਾ ਇਹ ਗੀਤ, ਉਦੋਂ ਪਹਿਲਾਂ ਦਾ ਸਾਨੂੰ ਟੀਚਰਾਂ ਨੇ ਦਿੱਤਾ ਲਿਖਾ ਕੇ ਕਿੱਧਰੋਂ ਇੱਧਰੋਂ ਉੱਧਰੋਂ, ਹੈ ਨਾ, ਤੇ ਫਿਰ ਉਹ ਮੈਥੋਂ ਗਵਾਉਂਦੇ ਹੁੰਦੇ ਸੀਗੇ। ਤੇ ਹੁਣ ਮੈਂ ਇਹਨੂੰ ਲੰਬੀ ਹੇਅ 'ਚ ਗਾ ਕੇ ਸੁਣਾਉਂਗੀ। ਤੇ ਇਹ ਮਤਲਬ ਜਿਹੜਾ ਗੀਤ ਹੈ ਨਾ, ਇਹ ਇੱਕ ਫੌਜੀ ਦੀ ਮੁਟਿਆਰ ਵੱਲੋਂ ਹੈ। ਉਹ ਸਾਰੀਆਂ ਸਖੀਆਂ ਰਲੀਆਂ ਮਿਲ ਬੈਠੀਆਂ ਸੀ, ਸਾਰੀਆਂ ਆਪਦਾ ਆਪਦਾ ਹਾਲ ਸੁਣਾਉਣ ਲੱਗ ਗਈਆਂ। ਤੇ ਫਿਰ ਉਹ ਇੱਕ ਜਿਹੜੇ ਫੌਜੀ ਦੇ ਘਰ ਵਾਲੀ ਸੀ, ਕਹਿੰਦੀ, ਭੈਣੇ ਮੈਨੂੰ ਤਾਂ ਰਾਤ ਇਹੋ ਜਿਹਾ ਸੁਪਨਾ ਆਇਆ, ਬਹੁਤ ਕਵੱਲੜਾ ਜਿਹਾ ਸੁਪਨਾ ਆਇਆ ਮੈਨੂੰ, ਤੇ ਫਿਰ ਮੇਰੀ ਅੱਖ ਖੁੱਲ੍ਹ ਗਈ। ਉਹ ਸੁਪਨੇ ਦੇ ਵਿੱਚ ਕੀ ਕਹਿੰਦੀ ਹੈ, ਇਹ ਗੀਤ ਨੂੰ ਅਖੀਰ ਤੱਕ ਸੁਣਿਓ, ਫਿਰ ਤੁਹਾਨੂੰ ਸਾਰੀ ਸਮਝ ਆਊਗੀ, ਹੈ ਨਾ। ਤੇ ਇਹਨੂੰ ਛੱਡਿਓ ਨਾ ਗੀਤ ਨੂੰ ਕਿਤੋਂ ਵੀ, ਹੈ ਨਾ। ਤੇ ਅਖੀਰ ਤੱਕ ਸੁਣਨਾ ਹੈ ਤੁਸੀਂ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੁਣ ਕੋਈ ਤਾਂ ਕਹਿੰਦੀ ਥਾਇਰਾਇਡ ਦਾ ਪਾ ਦਿਓ, ਕੋਈ ਕਹਿੰਦੀ, ਮੈਂ ਆਖਿਆ ਵੀ ਅੱਜ ਮੈਂ ਤੁਹਾਨੂੰ ਸ਼ੂਗਰ ਦਾ ਫਿਰ ਦੁਬਾਰਾ ਰਿਪੀਟ ਕਰਦੀ ਹਾਂ, ਸ਼ੂਗਰ ਦਾ ਪਾਉਂਗੀ ਤੁਹਾਨੂੰ, ਸ਼ੂਗਰ ਖਤਮ ਕਰੋ। ਸ਼ੂਗਰ ਦੇ ਤਿੰਨ ਚਾਰ ਨੁਕਤੇ ਪਾਏ ਹੋਏ ਨੇ ਤੇ ਤੁਸੀਂ ਅਪਣਾ ਕੇ ਦੇਖੋ, ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ। ਮੈਂ ਆਪਦੇ ਕੋਲ ਤਾਂ ਕੁਛ ਵੀ ਨਹੀਂ ਬਣਾ ਕੇ ਦੱਸਦੀ, ਤੁਹਾਡੇ ਕੋਲ ਪਹੁੰਚਾ ਦਿੰਦੀ ਹਾਂ। ਤੇ ਬਾਕੀ ਉਹ ਸੌਖੀਆਂ ਚੀਜ਼ਾਂ ਨੇ, ਕਰਕੇ ਦੇਖਣਾ, ਟਰਾਈ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ, ਹੈ ਨਾ। ਤੇ ਉਹ ਲੋਕਾਂ ਦੇ ਜਦੋਂ ਠੀਕ ਹੋ ਜਾਂਦੇ ਨੇ, ਫਿਰ ਉਹ ਕਹਿੰਦੇ ਵੀ ਅਸੀਂ ਤਾਂ ਜੀ ਠੀਕ ਆ। ਤੇ ਨਹੀਂ ਤਾਂ ਸ਼ੂਗਰ ਤਾਂ ਨਾਮੁਰਾਦ ਬਿਮਾਰੀ ਆ, ਨਾ ਪਰਮਾਤਮਾ ਕਰੇ ਇਹ ਕਿਸੇ ਨੂੰ ਹੋਵੇ। ਤੇ ਚਲੋ ਜੇ ਕੰਟਰੋਲ ਹੁੰਦੀ ਹੈ ਤਾਂ ਬਹੁਤ ਵਧੀਆ ਹੈ, ਤੇ ਹੋ ਵੀ ਰਹੀ ਹੈ ਲੋਕਾਂ ਨੂੰ, ਹੈ ਨਾ। ਤੇ ਲਓ ਹੁਣ ਪਹਿਲਾਂ ਤੁਸੀਂ ਸੁਣੋ ਗੀਤ, ਉਸ ਤੋਂ ਬਾਅਦ ਫਿਰ ਇਹ ਮੈਂ ਨੁਕਤਾ ਪਾਉਂਗੀ। ਇਹ ਬਹੁਤ ਹੀ ਭਾਵੁਕ ਕਰਨ ਵਾਲਾ ਇਹ ਗੀਤ ਹੈ, ਤੇ ਤੁਸੀਂ ਧਿਆਨ ਨਾਲ ਸੁਣਨਾ ਸਾਰਿਆਂ ਨੇ, ਤੇ ਅਖੀਰ ਤੱਕ ਜ਼ਰੂਰ ਸੁਣਿਓ ਇਹਨੂੰ ਗੀਤ ਨੂੰ, ਵੀ ਉਹ ਕੀ ਕਹਿੰਦੀ ਹੈ ਔਰਤ, ਉਹਨੂੰ ਸੁਪਨੇ 'ਚ ਉਹਨੂੰ ਕੀ ਦਿਸਿਆ, ਹੈ ਨਾ। ਦੇਖੋ। ਰਲ ਮਿਲ ਸਖੀਆਂ ਬੈਠੀਆਂ, ਸਭ ਨੇ ਆਪਣਾ ਨੀ ਹਾਲ ਸੁਣਾਇਆ। ਨੀ ਸਈਓ, ਸਭ ਨੇ ਆਪਣਾ ਨੀ ਹਾਲ ਸੁਣਾਇਆ। ਇੱਕ ਫੌਜੀ ਦੀ ਨਾਰ ਨੇ ਆਪਣਾ ਸੁਪਨਾ ਸੁਣਾਇਆ। ਨੀ ਸਈਓ, ਆਪਣਾ ਸੁਪਨਾ ਸੁਣਾਇਆ।
ਕੀ ਕਹਿੰਦੀ ਸੁਪਨੇ 'ਚ ਉਹ? ਸਈਓ ਨੀ, ਨੀ ਮੇਰੀ ਅੱਖ ਖੁੱਲ੍ਹ ਗਈ, ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ, ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਰਾਤੀਂ ਨੀ ਕੋਈ ਸੁਪਨੇ 'ਚ ਆ ਕੇ ਮੁੜ ਗਿਆ ਮੈਨੂੰ ਤਾਰ ਫੜਾ ਕੇ। ਉਹ ਜਾਂਦਾ ਹੋਇਆ ਦੱਸ ਨੀ ਗਿਆ, ਤੇਰਾ ਮਾਹੀ ਵਤਨਾਂ ਦੇ ਕੰਮ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ। ਡਿੱਗ ਪਈ ਅੜੀਓ ਮੈਂ ਗਾਸ਼ ਖਾ ਕੇ, ਡਿੱਗ ਪਈ ਅੜੀਓ ਮੈਂ ਗਾਸ਼ ਖਾ ਕੇ। ਕੁਝ ਚਿਰ ਮਗਰੋਂ ਹੋਸ਼ 'ਚ ਆ ਕੇ ਮੈਂ ਹੱਦਾਂ ਵੱਲ ਭੱਜ ਨਿਕਲੀ, ਮੇਰੇ ਦਿਲ ਨੇ ਉਬਾਲਾ ਨੀ ਖਾਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ। ਹੱਦਾਂ 'ਤੇ ਜਾ ਕੇ ਨੀ ਮੈਂ ਤਾਂ ਤੱਕੀਆਂ ਲੋਥਾਂ ਸੀ, ਲੋਥਾਂ ਨਾਲ ਢਕੀਆਂ। ਮੈਂ ਕਾਫੀ ਚਿਰ ਰਹੀ ਟੋਲਦੀ, ਮੈਨੂੰ ਮਾਹੀ ਨਾ ਲੋਥਾਂ ਦੇ ਵਿੱਚੋਂ ਥਿਆਇਆ।
ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ। ਖੂਨ ਦੇ ਟੋਭੇ ਸਾਹਮਣੇ ਤੱਕ ਕੇ ਡਿੱਗਣ ਲੱਗੀ ਸੀ ਨੀ ਮੈਂ ਤਾਂ ਅੱਕ ਕੇ, ਜਾ ਬੱਚਿਆਂ ਨੂੰ ਸੰਭਾਲ ਚੱਲੀਏ। ਮੇਰੇ ਮਾਹੀ ਨੇ ਡੋਲੇ ਨੂੰ ਹੱਥ ਲਾਇਆ, ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਰੱਜ ਰੱਜ ਕੇ ਮੈਂ ਰੋਣਾ ਨੀ ਚਾਹਾਂ, ਸੁਪਨੇ ਦੇ ਵਿੱਚ ਖੋਣਾ ਨੀ ਚਾਹਾਂ, ਜਾਂ ਉੱਚੀ ਮੇਰੀ ਭੁੱਬ ਨਿਕਲੀ, ਮੇਰੀ ਸੱਸ ਨੇ ਤੂਫਾਨ ਜਗਾਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਸਈਓ ਨੀ ਮੇਰੀ ਅੱਖ ਖੁੱਲ੍ਹ ਗਈ, ਰਾਤੀਂ ਸੁਪਨਾ ਕਵਲੜਾ ਨੀ ਆਇਆ। ਲਓ ਜੀ, ਗੀਤ ਹੋਇਆ ਪੂਰਾ। ਸ਼ੁਕਰ ਇਹ ਸੁਪਨਾ ਹੀ ਸੀ, ਅੱਖ ਖੁੱਲ੍ਹ ਗਈ ਫੌਜੀ ਦੇ ਘਰ ਵਾਲੇ ਨੂੰ। ਜੋ ਇਹਦੇ 'ਚ ਬਿਆਨ ਕੀਤਾ, ਉਹਨੂੰ ਸੁਪਨੇ 'ਚ ਇਹ ਸਾਰਾ ਕੁਛ ਦਿਸਿਆ ਅਤੇ ਉਹ ਸੁਪਨੇ ਵਿੱਚ ਉਹ ਰੋਣ ਲੱਗ ਗਈ ਅਤੇ ਫਿਰ ਉਹਦੀ ਘਰ ਸੱਸ ਨੇ ਉਹਨੂੰ ਜਗਾ ਤਾ, ਹੈ ਨਾ। ਸ਼ੁਕਰ ਹੈ ਸੁਪਨਾ ਹੀ ਸੀ, ਪਰ ਇਸ ਤਰ੍ਹਾਂ ਇਹ ਹੁੰਦਾ ਵੀ ਹੈ। ਅਤੇ ਉਹਨੇ ਆਪਦਾ ਇਸ ਤਰ੍ਹਾਂ ਹਾਲ ਸੁਣਾਇਆ ਅਤੇ ਬਹੁਤ ਭਾਵੁਕ ਕਰਨ ਵਾਲਾ ਗੀਤ ਹੈ। ਉੱਥੇ ਇੱਕ ਵਾਰੀ ਮੈਂ ਇੱਥੇ ਸਾਡੇ ਸੁਣਾਇਆ ਅਤੇ ਇੱਕ ਔਰਤ ਨਾਲ ਇਸ ਤਰ੍ਹਾਂ ਹੀ ਵਾਪਰਿਆ ਸੀਗਾ। ਉਹ ਉਸ ਮੁੰਡੇ ਦੀ ਭੈਣ ਬਹੁਤ ਰੋਈ, ਮੇਰੇ ਨਾਲ ਟੀਚਰ ਸੀ ਉਹ ਵੀ। ਉਹ ਕਹਿੰਦੀ, ਭੈਣ ਜੀ, ਸਾਡੇ ਨਾਲ ਇਹੀ ਬਣਿਆ। ਅਤੇ ਹੋ ਜਾਂਦਾ ਬਥੇਰੇ ਉੱਥੋਂ ਵਿਚਾਰੇ ਬਚ ਕੇ ਆ ਜਾਂਦੇ, ਉੱਥੇ ਸ਼ਹੀਦ ਹੋ ਜਾਂਦੇ ਨੇ, ਹੈ ਨਾ। ਅਤੇ ਇਹ ਸੁਪਨੇ ਸੁਪਨੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਉਵੇਂ ਸ਼ੂਗਰ ਸਦਾ ਲਈ ਖਤਮ ਕਰੋ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਉਹ ਵੀ ਮੈਂ ਤੁਹਾਡੇ ਕੋਲੇ ਪਹੁੰਚਾਉਂਦੀ ਹਾਂ। ਪਤਾ ਕੀ ਹੈ, ਕੀ ਲੈਣਾ ਤੁਸੀਂ, ਕੀ ਉਪਾਅ ਕਰਨਾ? ਇਹ ਹੈਗਾ ਮੇਥੀ ਦਾਣਾ। ਆਹ ਮੇਥੀ ਆਪਾਂ ਨਹੀਂ ਘਰੇ ਜਿਹੜੇ ਖਾਂਦੇ ਹੈ ਨਾ, ਮੇਥੀ ਦਾਣੇ ਲੈ ਲਏ ਤੁਸੀਂ 250 ਗ੍ਰਾਮ। ਕਿੰਨੇ ਲੈਣੇ ਨੇ? 250 ਗ੍ਰਾਮ। ਅਤੇ ਜਮੈਣ 100 ਗ੍ਰਾਮ, ਕਾਲੀ ਜੀਰੀ ਇਹ 50 ਗ੍ਰਾਮ। ਇਹ ਕੁੱਲ ਟੋਟਲ ਵਜਨ ਆਪਣਾ 400 ਹੋ ਗਿਆ, ਹੈ ਨਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਅਲੱਗ-ਅਲੱਗ ਤਵੇ 'ਤੇ ਰੋਸਟ ਕਰ ਲਓ, ਕਿਉਂ ਇਹਨਾਂ ਨੇ ਸਾਰਿਆਂ ਨੇ, ਕਿਸੇ ਨੇ ਵੱਧ ਟਾਈਮ ਲੈਣਾ, ਮੇਥਿਆਂ ਨੇ ਵੱਧ ਲੈਣਾ, ਜੀਰੀ ਨੇ ਤਾਂ ਜਮੀ ਥੋੜ੍ਹਾ ਜਿਹਾ ਟਾਈਮ ਲੈਣਾ, ਹੈ ਨਾ, ਜਮੈਣ ਨੇ ਵੀ ਘੱਟ ਲੈਣਾ। ਇਸ ਕਰਕੇ ਇਹਨੂੰ ਅੱਡ ਅੱਡ ਤੁਸੀਂ ਭੁੰਨ ਲਓ ਅਤੇ 2-3 ਮਿੰਟ 'ਚ ਹੀ ਬਣ ਜੂਗਾ ਇਹ ਸਾਰਾ। ਫਿਰ ਇਹਦਾ ਤੁਸੀਂ ਪਾਊਡਰ ਬਣਾ ਲਓ ਅਤੇ ਸਵੇਰੇ ਖਾਲੀ ਪੇਟ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ, ਠੀਕ ਹੈ। ਘੰਟਾ ਪਹਿਲਾਂ ਨਾ ਕੁਛ ਖਾਧਾ ਹੋਵੇ ਅਤੇ ਘੰਟਾ ਇਹ ਤੋਂ ਬਾਅਦ ਪਿੱਛੋਂ ਨਾ। ਇਹ ਬਿਲਕੁਲ ਇਹ ਮੱਖੀ 'ਤੇ ਮੱਖੀ ਮਾਰਿਓ, ਇਸ ਤਰ੍ਹਾਂ ਹੀ ਕਰਿਓ, ਤੁਹਾਡੀ ਜੜ੍ਹ 'ਚੋਂ ਖਤਮ ਹੋ ਜੂ ਸ਼ੂਗਰ। ਅਤੇ ਰਾਤ ਨੂੰ ਸੌਣ ਵੇਲੇ, ਖਾਣਾ ਤਾਂ ਆਪਾਂ ਨੂੰ ਪਹਿਲਾਂ ਘੰਟਾ ਖਾ ਲਿਆ, ਅਤੇ ਉਹ ਸੌਣ ਵੇਲੇ ਐਵੇਂ ਜਿੱਕਰੀ ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ ਲੈਣਾ। ਕੋਈ ਔਖਾ ਨਹੀਂ ਇਹ ਆਪਾਂ ਨੂੰ ਇਹ ਕਰਨਾ ਯੋਗ ਹੈ ਨਾ। ਇਹਨੂੰ ਜ਼ਰੂਰ ਕਰਕੇ ਦੇਖੋ ਅਤੇ ਬਾਕੀ ਪਰਮਾਤਮਾ ਭਲੀ ਕਰਦਾ। ਆਪਾਂ ਦਵਾਈਆਂ ਹੋਰ ਵੀ ਤਾਂ ਖਾਂਦੇ ਹਾਂ ਨਾ, ਇਹਨੂੰ ਜ਼ਰੂਰ ਤੁਸੀਂ ਕਰਕੇ ਦੇਖੋ। ਮੈਂ ਬਾਕੀ ਅੱਗੇ ਤਾਂ ਤੁਹਾਡੀ ਆਪਣੀ ਮਰਜ਼ੀ ਹੈ, ਹੈ ਨਾ। ਅਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਮੈਂ ਤੁਹਾਡੇ ਕੋਲ ਪਹੁੰਚਾਉਂਦੀ ਹਾਂ। ਮੈਨੂੰ ਤਾਂ ਪਰਮਾਤਮਾ ਦੀ ਕਿਰਪਾ ਨਾਲ ਕੋਈ ਰੋਗ ਨਹੀਂ ਹੈਗਾ, ਨਹੀਂ ਤਾਂ ਮੈਂ ਵੀ ਆਪੇ ਕਰਕੇ ਖਾ ਖੂ ਕੇ ਤੁਹਾਨੂੰ ਦੱਸ ਹੀ ਦਿੰਦੀ, ਪਰ ਮੈਨੂੰ ਮੇਰੇ ਪਰਮਾਤਮਾ ਨੇ ਅਤੇ ਇਹ ਮੈਨੂੰ ਰੋਗਾਂ ਤੋਂ ਰਹਿਤ ਜ਼ਿੰਦਗੀ ਦਿੱਤੀ ਹੋਈ ਹੈ। ਮੈਂ ਕਹਿੰਦੀ ਹਾਂ ਵੀ ਜਦੋਂ ਵੀ ਜੇ ਕੋਈ ਰੋਗ ਹੋਊ ਤਾਂ ਮੈਨੂੰ ਪਹਿਲਾਂ ਹੀ ਲੈ ਜੀਂ, ਹੈ ਨਾ। ਬਾਕੀ ਹੈ ਤਾਂ ਉਹਦੀ ਮਰਜ਼ੀ, ਹੈ ਨਾ। ਅਤੇ ਲਓ ਤੁਸੀਂ ਇਹਨੂੰ ਜ਼ਰੂਰ ਕਰਕੇ ਦੇਖਣਾ। ਅਤੇ ਹੁਣ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਗੀਤ ਕਿਹੋ ਜਿਹਾ ਲੱਗਿਆ ਅਤੇ ਇਹ ਪਹਿਲਾਂ ਮੇਰਾ ਨੁਕਤਾ ਪਾਇਆ ਹੋਇਆ ਅਤੇ ਜਿਹਨੇ ਅਪਣਾਇਆ ਹੋਇਆ ਨਾ, ਜਿਹਨੇ ਮਤਲਬ ਠੀਕ ਹੋਏ ਨੇ, ਉਹ ਜ਼ਰੂਰ ਕਮੈਂਟਾਂ 'ਚ ਲਿਖੋ, ਕਿਉਂਕਿ ਦੂਜੇ ਭੈਣ ਭਾਈ ਪੜ੍ਹ ਲੈਣਗੇ, ਫਿਰ ਉਹ ਵੀ ਕਰਨਗੇ, ਹੈ ਨਾ। ਅਤੇ ਬਾਕੀ ਕਾਪੀ 'ਤੇ ਜ਼ਰੂਰ ਲਿਖ ਲਿਆ ਕਰੋ, ਫਿਰ ਵਾਰੀ ਵਾਰੀ ਜਦੋਂ ਮੈਨੂੰ ਪੁੱਛਦੇ ਹੋ, ਫਿਰ ਮੈਨੂੰ ਡਾਇਰੀ ਦੇਖਣੀ ਪੈਂਦੀ ਹੈ ਜਾਂ ਮੈਂ ਉਰੇ ਪਰੇ ਹੁੰਦੀ ਹਾਂ ਨਾ, ਡਾਇਰੀਆਂ ਫਰੋਲਣੀਆਂ ਔਖੀਆਂ ਹੋ ਜਾਂਦੀਆਂ ਨੇ, ਫਿਰ ਮੈਂ ਉਸ ਤਰ੍ਹਾਂ ਮੈਨੂੰ ਦੱਸਣਾ ਔਖਾ ਹੋ ਜਾਂਦਾ। ਚੱਕਦੀ ਤਾਂ ਹਾਂ ਮੈਂ ਉਹ ਤੁਹਾਡਾ ਫੋਨ, ਪਰ ਫਿਰ ਕਈ ਵਾਰੀ ਨਹੀਂ ਮੈਨੂੰ ਦੱਸਿਆ ਨਹੀਂ ਮੈਥੋਂ ਜਾਂਦਾ, ਇਸ ਕਰਕੇ ਕਿਉਂਕਿ ਬਹੁਤੇ ਫੋਨ ਆਉਂਦੇ ਰਹਿੰਦੇ ਨੇ। ਅਤੇ ਦੱਸਦੀ ਮੈਂ ਇਹ ਮਹਾਂਪੁਰਸ਼ਾਂ ਦੀਆਂ ਗੱਲਾਂ ਜਾਂ ਕਿਸੇ ਬੁੱਕ 'ਚੋਂ ਪੜ੍ਹ ਕੇ ਦੱਸਦੀ ਹਾਂ, ਹੈ ਨਾ। ਮੈਂ ਕਹਿੰਦੀ ਘਰੇ ਬੈਠਿਆਂ ਨੂੰ ਤੁਹਾਨੂੰ ਪਰਮਾਤਮਾ ਤੰਦਰੁਸਤੀ ਦੇਵੇ। ਅਤੇ ਕੱਲ੍ਹ ਨੂੰ ਫੇਰ ਨਵੀਂ ਵੀਡੀਓ ਅਤੇ ਨਵੇਂ ਗੀਤ ਨਾਲ ਕੱਲ੍ਹ ਨੂੰ ਫੇਰ ਮਿਲਾਂਗੇ। ਹੁਣ ਦਿਓ ਮੈਨੂੰ ਛੁੱਟੀਆਂ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।